ਪੰਜਾਬ ਸਰਕਾਰ ਜਿੱਥੇ ਆਰਥਿਕ, ਰਾਜਨੀਤਿਕ ਤੇ ਧਾਰਮਿਕ ਤੌਰ ਤੇ ਬੁਰੀ ਤਰ੍ਹਾਂ ਫੇਲ ਸਾਬਿਤ ਹੋਈ ਹੈ, ਉੱਥੇ ਹੀ ਅੱਤਵਾਦੀ ਹਮਲੇ ਵਰਗੀਆਂ ਘਟਨਾਵਾਂ ਨੂੰ ਰੋਕਣ ਵਿੱਚ ਵੀ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋਈ ਹੈ। ਇਸ ਲਈ ਸੂਬੇ 'ਚ ਐਮਰਜੈਂਸੀ ਲੱਗਣੀ ਚਾਹੀਦੀ ਹੈ। ਇਹ ਮੰਗ ਪੂਰਵ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਸੰਗਰੂਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੀਤੀ। ਇਸ ਮੌਕੇ ਉਹ ਥਾਣੇ 'ਚ ਟੌਰਚਰ ਮਾਮਲੇ 'ਚ ਐਸਐਚਓ, ਐਸਐਸਪੀ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੇ ਕਾਂਗਰਸੀ ਵਰਕਰਾਂ ਦੀ ਭੁੱਖ ਹੜਤਾਲ 'ਚ ਸ਼ਾਮਿਲ ਹੋਣ ਪਹੁੰਚੇ ਸਨ।
ਤਰ੍ਹਾਂ ਪਠਾਨਕੋਟ 'ਚ ਟੈਰਰਿਸਟ ਘੁੰਮਦੇ ਰਹੇ 24 ਘੰਟੇ।
ਫੇਲ ਹੋਈ ਹੈ ਸਰਕਾਰ ਸੂਬੇ ਦੀ ਵੀ, ਫੇਲ ਹੋਈ ਹੈ ਸਰਕਾਰ ਗਵਰਨਮੈਂਟ ਆਫ ਇੰਡੀਆ ਵੀ ਬੁਰੀ ਤਰ੍ਹਾਂ ਨਾਲ। ਨਾ ਉਹਨਾਂ ਦੀ ਇੰਟੈਲੀਜੈਂਸੀ ਸੀ, ਘਰ ਚ ਆ ਕੇ, ਬਾਹਰਲੇ ਮੁਲਕ ਚੋਂ ਸਾਡੇ ਘਰ ਚ ਆ ਕੇ ਅੰਦਰ ਚੌਕੀਆਂ ਜਾ ਵੜੇ ਔਰ ਅੱਤਵਾਦੀ ਚਾਰ ਮਰੇ ਤੇ ਸਾਡੇ ਜਵਾਨ ਸੱਤ ਮਰ ਗਏ ਆ। ਇਹ ਤੋਂ ਵੱਡੀ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ?
ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਨਾ ਆਰਥਿਕ ਤੌਰ ਤੇ
ਇੰਟਰਨਲੀ ਅਪਸੈਟ ਸਾਰਿਆਂ ਮਾਮਲਿਆਂ ਤੇ, ਚਾਹੇ ਆਰਥਿਕ ਹੈ, ਚਾਹੇ ਪੋਲੀਟੀਕਲ ਹੈ, ਚਾਹੇ ਰਿਲੀਜੀਅਸ ਹੈ, ਆਰਥਿਕ ਤੌਰ ਤੇ, ਚਾਹੇ ਇਸ ਤਰ੍ਹਾਂ ਦੇ ਮਾਮਲੇ ਹੈ। ਇਹ ਸਾਡੇ ਇੱਥੋਂ ਵੀ ਫੇਲ ਹੋਏ ਇੰਟਰਨਲੀ, ਐਕਸਟਰਨਲੀ ਵੀ ਇਸ ਤਰ੍ਹਾਂ ਦੇ ਫੋਰਸਾਂ ਅਟੈਕ ਹੋ ਰਿਹਾ ਹੈ। ਇਸ ਲਈ ਇਹੋ ਜਿਹੀ ਸਿਚੁਏਸ਼ਨ 'ਚ ਐਮਰਜੈਂਸੀ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ, ਸਾਡੀ ਮੰਗ ਹੈ।
ਸੰਗਰੂਰ ਤੋਂ ਜਗਤਾਰ ਬਾਬਾ ਦੀ ਰਿਪੋਰਟ, ਪਹਿਰੇਦਾਰ ਟੀਵੀ।